ਮੌਤ ਭੈੜੀਏ ਬੜਾ ਹੀ ਕਹਿਰ ਕਰਿਆ, ਨੀ ਕਰ ਗਈ ਏ ਬਾਗ ਵੀਰਾਨ ਮੋਈਏ। ਤੂੰ ਬੂਟਾ ਬਾਗ ਚੋਂ ਉਹੀ ਪੁੱਟਿਆ ਈ ਜਿਹਦੇ ਨਾਲ ਸੀ ਬਾਗ ਦੀ ਸ਼ਾਨ ਮੋਈਏ। ਦੋਸਤੋ, ਬੜੇ ਦੁਖੀ ਹਿਰਦੇ ਨਾਲ ਸੂਚਿਤ ਕਰਦੇ ਹਾਂ ਕਿ ਅੰਤਰਰਾਸ਼ਟਰੀ ਅਥਲੀਟ, ਦੇਸ਼ਾਂ ਵਿਦੇਸ਼ਾਂ ਵਿੱਚ ਭਾਰਤ ਦਾ ਨਾਮ ਰੋਸ਼ਨ ਕਰਨ ਵਾਲਾ ਸਾਡਾ ਸਾਰਿਆਂ ਦਾ ਪਿਆਰਾ ਰਛਪਾਲ ਸਿੰਘ ਬਿੱਲਾ ਅੱਜ ਸਦਾ ਸਦਾ ਲਈ ਆਪਣੀ ਜ਼ਿੰਦਗੀ ਦੀ ਦੌੜ ਵਿੱਚੋਂ ਹਾਰ ਗਿਆ। ਦੁਖੀ ਬਾਪ ਸਰਦਾਰ ਪ੍ਰਭਪਾਲ ਸਿੰਘ ਰੱਬ ਦੇ ਭਾਣੇ ਵਿੱਚ ਉਦਾਸ ਚਿਹਰਾ ਤੇ ਬਾਰ-ਬਾਰ ਆਪਣੇ ਪੁੱਤ ਨੂੰ ਵੇਖਦਾ ਸੀ, ਸ਼ਾਇਦ ਕਿਤੇ ਹੁਣੇ ਹੀ ਉੱਠ ਪਵੇ, ਪਰ ਜੋ ਹੋਣੀ ਨੂੰ ਮਨਜ਼ੂਰ ਹੋਣਾ ਤਾਂ ਉਹੀ ਸੀ। ਜੇ ਗੱਲ ਕਰੀਏ ਰਛਪਾਲ ਸਿੰਘ ਬਿੱਲੇ ਦੀ, ਸਾਰਿਆਂ ਦਾ ਸਾਂਝਾ, ਜਦੋਂ ਆਰਮੀ ਦੇ ਵਿੱਚ ਸੇਵਾ ਕਰਦਾ ਸੀ ਤਾਂ ਉਦੋਂ ਛੁੱਟੀ ਆਉਣਾ, ਮਹੀਨੇ ਦੋ ਮਹੀਨੇ ਦੀ ਛੁੱਟੀ ਆਉਣਾ, ਕਿਤੇ ਰਿਸ਼ਤੇਦਾਰਾਂ ਨੂੰ ਨਾ ਮਿਲ ਜਾਣਾ, ਲਾਗੋਂ ਸ਼ਾਗੋਂ ਬੱਚੇ ਇਕੱਠੇ ਕਰਕੇ ਉਹਨਾਂ ਨੂੰ ਐਥਲੈਟਿਕਸ ਦੀ ਕੋਚ ਕੋਚਿੰਗ ਦਿਆ ਕਰਨੀ। ਰਿਟਾਇਰਮੈਂਟ ਤੋਂ ਬਾਅਦ ਉਹਨੇ ਆਪਣੇ ਪਿੰਡ ਦੇ ਵਿੱਚ ਇੱਕ ਅਕੈਡਮੀ ਬਣਾਈ ਸੀ ਅਤੇ ਦੂਸਰੇ ਪਿੰਡਾਂ ਵਿੱਚ ਵੀ ਜਾ ਕੇ ਨਿਸ਼ਕਾਮ ਸੇਵਾ ਕਰਦਾ ਸੀ ਅਤੇ ਬੱਚਿਆਂ ਨੂੰ ਐਥਲੈਟਿਕਸ ਲਈ ਟਰੇ ਟ੍ਰੇਨਡ ਕਰਦਾ ਸੀ। ਅੱਜ ਉਹ ਹੀਰਾ ਜਿਹੜਾ ਮੌਤ ਰਾਣੀ ਨੇ ਸਾਡੇ ਤੋਂ ਖੋਹ ਲਿਆ, ਸਦਾ ਸਦਾ ਲਈ ਸਾਨੂੰ ਅਲਵਿਦਾ ਕਹਿ ਕੇ ਚਲਿਆ ਗਿਆ। ਅੱਜ ਵੇਖਣ ਵਾਲੀ ਤਾਂ ਗੱਲ ਇਹ ਸੀ ਕਿ ਜਦੋਂ ਉਹਦਾ ਸੰਸਕਾਰ ਕੀਤਾ ਗਿਆ ਤਾਂ ਹਜ਼ਾਰਾਂ ਲੋਕਾਂ ਦਾ ਵੱਡਾ ਇਕੱਠ ਆਪਣੇ ਹਰਮਨ ਪਿਆਰੇ ਖਿਡਾਰੀ ਨੂੰ ਉਦਾਸ ਅੱਖਾਂ ਨਾਲ ਵੇਖ ਰਿਹਾ ਸੀ, ਪਰ ਕੋਈ ਵੀ ਕੁਛ ਨਹੀਂ ਸੀ ਕਰ ਸਕਦਾ ਉਸ ਦੇ ਮਾਂ-ਬਾਪ ਨੂੰ ਦਿਲਾਸੇ ਦੇਣ ਤੋਂ ਬਿਨਾਂ, ਤੇ ਵੱਡੀ ਗਿਣਤੀ ਵਿੱਚ ਉਸ ਦੇ ਪਿਤਾ ਦੇ ਨਾਲ ਲੋਕਾਂ ਨੇ ਦੁੱਖ ਸੁੱਖ ਸਾਂਝਾ ਕੀਤਾ ਤੇ ਸਾਰਿਆਂ ਦਾ ਹਰਮਨ ਪਿਆਰਾ ਰਛਪਾਲ ਸਿੰਘ ਬਿੱਲਾ, ਪਿਤਾ ਸਰਦਾਰ ਪ੍ਰਭਪਾਲ ਸਿੰਘ ਦਾ ਹੋਣਹਾਰ ਪੁੱਤ, ਸਦਾ ਸਦਾ ਲਈ ਸਾਡੇ ਤੋਂ ਵਿਛੜ ਗਿਆ।